Preview.
ਤੈਨੂੰ ਭੱਜਣ ਨਹੀਂ ਦੇਵਾਂਗੇ। 2024 ਦੀਆਂ ਇਲੈਕਸ਼ਨਾਂ ਵਿੱਚ ਹਿੰਦੁਸਤਾਨ ਦੇ ਮਜ਼ਦੂਰ ਕਿਸਾਨ ਤੇਰਾ ਜਿਹੜਾ ਤਖਤਾ ਬਦਲਣਗੇ ਔਰ ਬਦਲ ਕੇ ਜਿਹੜਾ ਸਾਹ ਲੈਣਗੇ। ਕਿਸਾਨ ਏਕਤਾ ਜਿੰਦਾਬਾਦ।
ਜਨਵਰੀ ਜਿਹੜੀ ਆ, ਉਹ ਅਸੀਂ ਗਣਤੰਤਰ ਦਿਵਸ ਨਹੀਂ, ਅਸੀਂ ਰੋਸ ਦਿਵਸ ਮਨਾ ਰਹੇ ਹਾਂ, ਕਿਉਂਕਿ ਜੇ ਪਬਲਿਕ ਹੀ ਦੁਖੀ ਆ। ਹੋਰ ਤੁਸੀਂ ਵੇਖਿਆ ਹੀ ਆ ਕਿੰਨਾ ਕੁਛ ਹੋ ਰਿਹਾ, ਜਿੰਨੇ ਬਲਾਤਕਾਰ ਹੋ ਰਹੇ ਆ, ਦੋਸ਼ੀ ਸ਼ਰੇਆਮ ਫਿਰ ਰਹੇ ਆ। ਜਿਹੜੇ ਸਾਡੇ ਆ ਯੂਪੀ ਦੇ ਵਿੱਚ ਕਿਸਾਨ ਬੈਠੇ ਸੀ ਧਰਨੇ ਤੇ, ਉਹਨਾਂ ਨੂੰ ਗੱਡੀਆਂ ਚਾੜ੍ਹ ਕੇ ਅਜੇ ਮਿਸ਼ਰਾ ਵਰਗਿਆਂ ਨੇ ਕੁਚਲ ਦਿੱਤਾ, ਪਰ ਉਹਨਾਂ ਨੂੰ ਅਜੇ ਤੱਕ ਇਹਨਾਂ ਨੇ ਕੁਛ ਨਹੀਂ ਕਿਹਾ। ਇਨਸਾਫ ਨਾਂ ਦੀ ਹਿੰਦੁਸਤਾਨ ਨੂੰ ਭਾਰਤ ਦੇ ਵਿੱਚ ਕੋਈ ਚੀਜ਼ ਨਹੀਂ ਰਹਿ ਗਈ।
Chardikla Punjab News ਤੇ ਇਸ ਵੇਲੇ ਦੀ ਖਬਰ ਸ਼੍ਰੀ ਹਰਗੋਬਿੰਦਪੁਰ ਸਾਹਿਬ ਤੋਂ। ਅੱਜ ਭਾਰਤ ਦੀਆਂ 18 ਜਥੇਬੰਦੀਆਂ ਅਤੇ ਗੈਰ ਰਾਜਨੀਤਿਕ ਸੰਯੁਕਤ ਮੋਰਚੇ ਵੱਲੋਂ ਦਿੱਤੀ ਕਾਲ ਤੇ ਕਿਸਾਨ ਜਥੇਬੰਦੀਆਂ ਵੱਲੋਂ ਹਲਕਾ ਸ਼੍ਰੀ ਹਰਗੋਬਿੰਦਪੁਰ ਸਾਹਿਬ ਵਿੱਚ ਟਰੈਕਟਰ ਰੈਲੀ ਕੱਢੀ ਗਈ ਅਤੇ ਕੇਂਦਰ ਸਰਕਾਰ ਖਿਲਾਫ ਕੀਤੀ ਵਾਅਦਾ ਖਿਲਾਫੀ ਅਤੇ ਹੋਰ ਗਲਤ ਪਾਸ ਕੀਤੇ ਕਾਨੂੰਨਾਂ ਖਿਲਾਫ ਜੰਮ ਕੇ ਨਾਅਰੇਬਾਜ਼ੀ ਕੀਤੀ ਗਈ। ਇਸ ਟਰੈਕਟਰ ਰੈਲੀ ਵਿੱਚ ਭਾਰਤੀ ਕਿਸਾਨ ਯੂਨੀਅਨ ਰਾਜੇਵਾਲ, ਕੁੱਲ ਹਿੰਦ ਕਿਸਾਨ ਸਭਾ ਪੰਜਾਬ, ਜਮਹੂਰੀ ਕਿਸਾਨ ਸਭਾ ਪੰਜਾਬ ਅਤੇ ਭਾਰਤੀ ਕਿਸਾਨ ਯੂਨੀਅਨ ਕ੍ਰਾਂਤੀਕਾਰੀ ਅਤੇ BKU Ugrahan ਵੱਲੋਂ ਦੋ ਅਲੱਗ ਟਰੈਕਟਰ ਰੈਲੀਆਂ ਕੱਢੀਆਂ ਗਈਆਂ, ਜਿਨ੍ਹਾਂ ਵਿੱਚ ਵੱਡੀ ਗਿਣਤੀ ਵਿੱਚ ਕਿਸਾਨ ਅਤੇ ਮਜ਼ਦੂਰਾਂ ਨੇ ਹਿੱਸਾ ਪਾਇਆ। ਸ੍ਰੀ ਹਰਗੋਬਿੰਦਪੁਰ ਸਾਹਿਬ ਤੋਂ ਬਚਿੱਤਰ ਸਿੰਘ ਕਲਸੀ ਦੀ ਰਿਪੋਰਟ।
ਮੈਂ ਸਰਜੀਤ ਸਿੰਘ, ਜਮਹੂਰੀ ਕਿਸਾਨ ਸਭਾ ਦਾ ਆਗੂ। ਅੱਜ ਆਪਾਂ 37 ਕਿਸਾਨ ਜਥੇਬੰਦੀਆਂ ਵੱਲੋਂ ਸੰਯੁਕਤ ਕਿਸਾਨ ਮੋਰਚੇ ਦੀ ਕਾਲ ਉੱਤੇ ਜਿਹੜਾ ਇਹ ਸਾਰੇ ਹਿੰਦੁਸਤਾਨ ਦੇ ਵਿੱਚ ਤੇ ਪੰਜਾਬ ਦੇ ਵਿੱਚ ਜ਼ਿਲ੍ਹਾ ਤੇ ਤਹਿਸੀਲ ਹੈੱਡਕੁਆਟਰ ਉੱਤੇ ਜਿਹੜਾ ਇੱਕ ਟਰੈਕਟਰ ਮਾਰਚ ਕੀਤਾ ਜਾ ਰਿਹਾ। ਮੇਰੇ ਸਾਥੀ ਨੇ ਪਹਿਲਾਂ ਸਾਰੀਆਂ ਗੱਲਾਂ ਕੀਤੀਆਂ। ਮੈਂ ਸਿਰਫ ਮੰਗਾਂ ਬਾਰੇ ਦੱਸਣਾ ਚਾਹੁੰਦਾ ਵੀ ਅੱਜ ਸਾਡੀ ਮੰਗ ਇਹ ਆ ਕਿ ਜਿੰਨਾ ਹਿੰਦੁਸਤਾਨ ਦੇ ਕਿਸਾਨਾਂ ਦੇ ਸਿਰ ਕਰਜ਼ਾ ਚੜ੍ਹਿਆ ਵਾ, ਉਹਦੇ ਉੱਤੇ ਲੀਕ ਮਾਰੀ ਜਾਵੇ। ਜਦੋਂ ਸਾਡੇ ਭਾਅ ਮਿੱਥੇ ਜਾਂਦੇ ਆ, ਉਹ ਡਾਕਟਰ ਸਵਾਮੀਨਾਥਨ ਦੀਆਂ ਸਿਫਾਰਸ਼ਾਂ ਦੇ ਮੁਤਾਬਕ ਉਹ ਭਾਅ ਮਿੱਥੇ ਜਾਣ। ਘੱਟੋ ਘੱਟ ਸਮਰਥਨ ਮੁੱਲ MSP ਜਿਹੜਾ ਉਹ ਕਾਨੂੰਨ ਬਣੇ ਔਰ ਕਾਨੂੰਨ ਬਣਨ ਤੋਂ ਬਾਅਦ ਮੰਡੀ ਦਾ ਜਿਹੜਾ ਪ੍ਰਬੰਧ ਹੋਵੇ, ਕਿਸਾਨਾਂ ਦੀ ਜਿਹੜੀਆਂ 32 33 ਉਹ ਫਸਲਾਂ ਬੀਜਦਾ ਆ, ਉਹਦੀਆਂ ਸਰਕਾਰ ਮੰਡੀ ਵਿੱਚ ਖਰੀਦਣ ਦੀ ਵੀ ਗਰੰਟੀ ਦੇਵੇ। ਇਸੇ ਤਰੀਕੇ ਨਾਲ ਜਦੋਂ ਕਿਸਾਨ 60 ਸਾਲ ਦਾ ਹੋ ਜਾਂਦਾ ਵਾ, ਉਹਨੇ ਅਨਾਜ ਦੇਸ਼ ਨੂੰ ਪੈਦਾ ਕਰਕੇ ਦਿੱਤਾ, ਉਹਦੀ ਜਿਹੜੀ 10,000 ਰੁਪਈਆ ਮਜ਼ਦੂਰ ਤੇ ਕਿਸਾਨ ਦੀ ਜਿਹੜੀ ਆ ਉਹ ਪੈਨਸ਼ਨ ਲੱਗਣੀ ਚਾਹੀਦੀ ਆ, ਉਹਦੀਆਂ ਫਸਲਾਂ ਦਾ ਬੀਮਾ ਹੋਣਾ ਚਾਹੀਦਾ ਆ। ਇਸ ਕਰਕੇ ਇਹਨਾਂ ਮੰਗਾਂ ਦੇ ਉੱਤੇ ਤੇ ਜਿਹੜੀਆਂ ਸਾਡੇ ਨਾਲ ਵਾਅਦੇ ਕੀਤੇ ਸੀ ਵੀ ਕਾਲਾ ਕਾਨੂੰਨ ਤੇ ਵਾਪਸ ਲੈ ਲਿਆ ਮੋਦੀ ਨੇ, ਸਾਡੇ ਨਾਲ ਧੋਖਾ ਕੀਤਾ ਤੇ ਕਿਹਾ ਵੀ ਤੁਹਾਡੀਆਂ ਕਿਸਾਨ ਜਥੇਬੰਦੀਆਂ ਦੀ ਕਮੇਟੀ ਬਣਾ ਕੇ ਤੇ ਆ ਜਿਹੜੀਆਂ ਤੁਹਾਡੀਆਂ ਬਾਕੀ ਦੀਆਂ ਮੰਗਾਂ ਸਾਰੀਆਂ ਜਿਹੜੀਆਂ ਇਹ ਮੰਨ ਲਵਾਂਗੇ, ਲਾਗੂ ਕਰਾਂਗੇ। ਅੱਜ ਉਹ ਇਹਨਾਂ ਗੱਲਾਂ ਤੋਂ ਮੁੱਕਰ ਗਿਆ, ਭੱਜ ਗਿਆ। ਸੋ ਅੱਜ ਜਿਹੜੀ ਇਹ ਰੋਸ ਮਾਰਚ ਕਰ ਰਹੇ ਆ ਕਿ ਤੈਨੂੰ ਭੱਜਣ ਨਹੀਂ ਦੇਵਾਂਗੇ। 2024 ਦੀਆਂ ਇਲੈਕਸ਼ਨਾਂ ਵਿੱਚ ਹਿੰਦੁਸਤਾਨ ਦੇ ਮਜ਼ਦੂਰ ਕਿਸਾਨ ਤੇਰਾ ਜਿਹੜਾ ਤਖਤਾ ਬਦਲਣਗੇ ਔਰ ਬਦਲ ਕੇ ਜਿਹੜਾ ਸਾਹ ਲੈਣਗੇ। ਕਿਸਾਨ ਏਕਤਾ ਜਿੰਦਾਬਾਦ।
ਮੈਂ ਕੁਲਵਿੰਦਰ ਸਿੰਘ ਮਖੋਲਾ, ਜ਼ਿਲ੍ਹਾ ਪ੍ਰਧਾਨ BKU Rajewal, ਮੇਰੇ ਨਾਲ ਮੇਰੇ ਸਾਥੀ ਸੰਯੁਕਤ ਮੋਰਚਾ। ਅੱਜ ਜਿਹੜੀ ਇਹ ਰੈਲੀ ਕੱਢੀ ਗਈ ਆ, ਇਹ ਲਗਭਗ 500 ਜ਼ਿਲ੍ਹੇ ਦੇ ਵਿੱਚ ਜਿਹੜੀ ਆ ਇਹ ਰੈਲੀ ਕੱਢੀ ਗਈ ਆ। ਇਹ ਰੈਲੀ ਇੱਕ ਰੋਸ ਮਾਰਚ ਆ, ਕਿਉਂਕਿ ਸਰਕਾਰ ਨੇ, ਜਿਹੜੀ ਕੇਂਦਰ ਸਰਕਾਰ ਸੀ, ਇਹਨੇ ਚੋਣਾਂ ਤੋਂ ਪਹਿਲਾਂ ਬਹੁਤ ਵੱਡੇ ਵੱਡੇ ਵਾਅਦੇ ਕੀਤੇ ਸੀ, ਜਿਵੇਂ ਕਿਸਾਨ ਮਜ਼ਦੂਰ ਦਾ ਕਰਜ਼ਾ ਮਾਫ, ਨੌਕਰੀਆਂ ਦੀ ਗਿਣਤੀ ਬਹੁਤ ਜ਼ਿਆਦਾ, ਜਿਹੜਾ ਸੀ MSP ਦਾ ਮੇਨ ਏਜੰਡਾ ਸੀ, ਇੱਦਾਂ ਬਹੁਤ ਜ਼ਿਆਦੀਆਂ ਜਿਹੜੀਆਂ ਸੀ ਇਹਨਾਂ ਨੇ ਸਾਡੇ ਨਾਲ ਵਾਅਦੇ ਕੀਤੇ ਸੀ। ਪਰ ਹੁਣ ਅੱਜ ਜਿਹੜੇ ਸਾਰੇ ਵਾਅਦਿਆਂ ਤੋਂ ਮੁੱਕਰ ਗਏ। ਪ੍ਰੈਸ ਤੇ ਸਭ ਤੋਂ ਵੱਡਾ ਹਮਲਾ ਹੋ ਰਿਹਾ, ਕਿਉਂਕਿ ਜਿਹੜਾ ਵੀ ਪ੍ਰੈਸ ਵਾਲਾ ਇਹਨਾਂ ਦੀ ਆਵਾਜ਼ ਚੁੱਕਦਾ, ਉਹਦੇ ਉੱਤੇ ਈਡੀ ਦਾ ਰੇਡ ਮਰਵਾ ਕੇ ਉਹਨੂੰ ਸਭ ਕੁਛ, ਜਿਹੜਾ ਵੀ ਕੋਈ ਆਗੂ ਗੱਲ ਕਰਦਾ, ਉਹਦੇ ਉੱਤੇ ਈਡੀ ਦਾ ਰੇਡ ਆ। ਇਸ ਕਰਕੇ ਇਹ ਹੱਕਾਂ ਨੂੰ ਦਬਾ ਰਿਹਾ। ਇੱਕ ਸਭ ਤੋਂ ਵੱਡਾ ਇਹਨਾਂ ਨੇ ਹੁਣ ਫਿਰ ਕਾਨੂੰਨ ਲੈ ਕੇ ਆ ਰਹੇ ਆ ਕਿ ਜੱਜ ਦੇ ਕੋਲੋਂ ਉਹਦਾ ਹੱਕ ਖੋਹਿਆ ਜਾ ਰਿਹਾ, ਜੱਜ ਤੁਹਾਨੂੰ ਕੋਈ ਫੈਸਲਾ ਨਹੀਂ ਦਿਆ ਕਰੇਗਾ, ਫੈਸਲਾ ਇਹਨਾਂ ਦਾ ਆਪਣਾ ਹੋਇਆ ਕਰੇਗਾ। ਇਹ ਸਾਰਾ ਜੋ ਪੰਜਾਬ ਦੇ ਵਿੱਚ ਆ ਸੰਯੁਕਤ ਮੋਰਚੇ ਦਾ, ਜਿੰਨਾ ਵੀ ਸਾਡਾ ਸਾਰਾ ਭਾਈਚਾਰਾ ਅੱਜ ਨਾਲ ਆ। ਅਸੀਂ ਇਹ ਜਿਹੜੀ ਰੈਲੀ ਆ, ਇਹ ਤਾਂ ਕੀਤੀ ਆ, ਤਹਿਸੀਲ ਪੱਧਰ ਦੇ ਉੱਤੇ ਰੈਲੀ ਆ, ਬਲਾਕ ਪੱਧਰ ਤੇ ਰੈਲੀ ਆ। ਸਾਰੇ ਸਾਥੀ ਆ, ਤੁਸੀਂ ਵੇਖੋ ਅੱਜ ਬਾਜ਼ਾਰ ਭਰੇ ਪਏ ਆ, ਕਿਉਂਕਿ ਇੱਕ ਰੋਸ ਦੀ ਰੈਲੀ ਆ ਕਿ ਅੱਜ 26 ਜਨਵਰੀ ਜਿਹੜੀ ਆ, ਉਹ ਅਸੀਂ ਗਣਤੰਤਰ ਦਿਵਸ ਨਹੀਂ, ਅਸੀਂ ਰੋਸ ਦਿਵਸ ਮਨਾ ਰਹੇ ਆ। ਕਿਉਂਕਿ ਜੇ ਪਬਲਿਕ ਹੀ ਦੁਖੀ ਆ, ਹੁਣ ਤੁਸੀਂ ਵੇਖਿਆ ਹੀ ਆ ਕਿੰਨਾ ਕੁਛ ਹੋ ਰਿਹਾ, ਜਿੰਨੇ ਬਲਾਤਕਾਰ ਹੋ ਰਹੇ ਆ, ਦੋਸ਼ੀ ਸ਼ਰੇਆਮ ਫਿਰ ਰਹੇ ਆ। ਜਿਹੜੇ ਸਾਡੇ ਆ ਯੂਪੀ ਦੇ ਵਿੱਚ ਕਿਸਾਨ ਬੈਠੇ ਸੀ ਧਰਨੇ ਤੇ, ਉਹਨਾਂ ਨੂੰ ਗੱਡੀਆਂ ਚਾੜ੍ਹ ਕੇ ਅਜੇ ਮਿਸ਼ਰਾ ਵਰਗਿਆਂ ਨੇ ਕੁਚਲ ਦਿੱਤਾ, ਪਰ ਉਹਨਾਂ ਨੂੰ ਅਜੇ ਤੱਕ ਇਹਨਾਂ ਨੇ ਕੁਛ ਨਹੀਂ ਕਿਹਾ। ਇਨਸਾਫ ਨਾਂ ਦੀ ਹਿੰਦੁਸਤਾਨ ਨੂੰ, ਭਾਰਤ ਦੇ ਵਿੱਚ ਕੋਈ ਚੀਜ਼ ਨਹੀਂ ਰਹਿ ਗਈ। ਇਸ ਕਰਕੇ ਅੱਜ ਜਿਹੜਾ ਮੇਨ ਹੈ ਜਿਹੜਾ ਇਹ ਸਾਡਾ, ਇਹ ਸਰਕਾਰ ਦੇ ਕੰਨਾਂ ਤੱਕ ਅਸੀਂ ਪਹੁੰਚਾਉਣਾ ਚਾਹੁੰਦੇ ਹਾਂ ਤੁਹਾਡੇ ਮੀਡੀਅਮ ਦੇ ਰਾਹੀਂ ਕਿ ਜੇ ਤੁਸੀਂ ਬਚਣਾ ਜਾਂ ਅਸੀਂ ਬਚਣਾ, ਤਾਂ ਇੱਕ ਸਾਨੂੰ ਸਾਰਿਆਂ ਨੂੰ ਇੱਕ ਹੋ ਕੇ ਇਹ ਆਵਾਜ਼ ਨੂੰ ਉਠਾਉਣਾ ਪਊਗਾ। ਧੰਨਵਾਦ।